ਅੱਜ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਜੋ ਮੈਰਾਥਨ ਦੌੜ ਕੀਤੀ ਜਾ ਰਹੀ ਹੈ, ਇਹ ਬਹੁਤ ਵਧੀਆ ਉਪਰਾਲਾ ਵਾ ਕਿ ਜਿਹੜੇ ਨੌਜਵਾਨ ਨਸ਼ਿਆਂ ਵਿੱਚ ਲੱਗੇ ਹੋਏ ਨੇ, ਉਹਨਾਂ ਤੇ ਬਹੁਤ ਵੱਡਾ ਅਸਰ ਪਏਗਾ। ਅੱਜ ਹਰੇਕ ਧਰਮ ਦਾ, ਹਰੇਕ ਪਾਰਟੀ ਦਾ ਇੱਥੇ ਆਗੂ ਪਹੁੰਚਿਆ। ਮੈਂ ਰਾਸ਼ਟਰੀ ਵਾਲਮੀਕੀ ਸੰਘਰਸ਼ ਮੋਰਚੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਵਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਾਂਜੀ ਭਾਈ ਭਾਈ ਅੱਜ ਵਿਸ਼ਵ ਹਿੰਦੂ ਪਰਿਸ਼ਦ ਦਲ ਵੱਲੋਂ ਇੱਕ ਵਿਸ਼ਾਲ ਪੈਦਲ ਰੈਲੀ ਕੱਢੀ ਗਈ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਜੈ ਸ਼੍ਰੀ ਰਾਮ, ਜੈ ਹਿੰਦ ਜੀ। ਵਿਸ਼ਵ ਹਿੰਦੂ ਪਰਿਸ਼ਦ ਅਤੇ ਬਜਰੰਗ ਦਲ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਮੈਰਾਥਨ ਦੌੜ ਦਾ ਜਿਹੜਾ ਆਯੋਜਨ ਕੀਤਾ ਗਿਆ ਹੈ, ਮੈਂ ਸਮਝਦਾ ਬਹੁਤ ਵਧੀਆ ਉਪਰਾਲਾ ਹੈ ਇਹਨਾਂ ਦਾ। ਪਹਿਲਾਂ ਤਾਂ ਇਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਹਾਂ ਔਰ ਸ਼ੁਭਕਾਮਨਾਵਾਂ ਦਿੰਦਾ ਹਾਂ ਕਿ ਜਿਹੜੀ ਇਹ ਇਹੋ ਜਿਹੇ ਸਮਾਜਿਕ ਕਰਮ ਕਦਮ ਆ, ਨਸ਼ਿਆਂ ਦੇ ਖਿਲਾਫ ਜਿਹੜੇ ਇਹ ਯੋਗਦਾਨ ਪਾਉਂਦੇ ਨੇ, ਇਹ ਹਮੇਸ਼ਾ ਕਰਦੇ ਰਹਿਣ ਤਾਂ ਕਿ ਜਿਹੜਾ ਸਾਡਾ ਨੌਜਵਾਨ ਪੀੜ੍ਹੀ, ਸਾਡਾ ਸਮਾਜ ਨਸ਼ੇ ਦੇ ਕੋਹੜ ਤੋਂ ਬਚਿਆ ਰਹੇ।
ਭਾਈ, ਕੀ ਕਾਰਨ ਆ ਅੱਜ ਕੱਲ੍ਹ ਦੇ ਯੁਵਾ ਪੀੜ੍ਹੀ ਪਲੱਸ ਟੂ ਕਰਨ ਤੋਂ ਬਾਅਦ ਬਾਹਰ ਜਾਣ ਦਾ ਸੋਚਦੇ, ਇਸ ਬਾਰੇ ਕੀ ਕਹਿਣਾ?
ਅੱਜ ਤਾਂ ਮੈਰਾਥਨ ਦਾ ਤੂੰ ਇਹ ਪੁੱਛ ਲਿਆ ਅੱਜ, ਠੀਕ ਹੈ ਨਾ?
ਦੇਖੋ, ਇਹਦੇ ਨਾਲ ਕਿ ਪਿੱਛੇ ਕੋਈ ਨਾ ਕੋਈ ਕਾਰਨ, ਜਿਹੜਾ ਮੇਨ ਕਾਰਨ ਆ ਬੇਰੁਜ਼ਗਾਰੀ ਦਾ ਵਾ। ਸੋ ਸਾਡੀਆਂ ਸਰਕਾਰਾਂ ਨੂੰ ਚਾਹੀਦਾ ਕਿ ਜਿਹੜਾ ਵੱਧ ਤੋਂ ਵੱਧ ਜਿਹੜੇ ਰੋਜ਼ਗਾਰ ਦੇ ਸਾਧਨ ਆ ਜਿਹੜੇ ਇੱਥੇ ਪੈਦਾ ਕੀਤੇ ਜਾਣ, ਤਾਂ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਬਾਹਰਲੇ ਮੁਲਕਾਂ ਦਾ ਜਿਹੜਾ ਰੁੱਖ ਨਾ ਕਰੇ।
ਠੀਕ। ਹਾਂਜੀ ਸਰ ਸਰ ਅੱਜ
ਵਿਸ਼ਵ ਵਿਸ਼ਵ ਹਿੰਦੂ ਪਰਿਸ਼ਦ ਅਤੇ ਬਜਰੰਗ ਦਲ ਵੱਲੋਂ ਜਿਹੜਾ ਇਹ ਨਸ਼ਿਆਂ ਦੇ ਖਿਲਾਫ ਮੈਰਾਥਨ ਦੌੜ ਕਰਵਾਈ ਜਾ ਰਹੀ ਆ, ਇਹ ਪ੍ਰਬੰਧਕਾਂ ਵੱਲੋਂ ਬਹੁਤ ਹੀ ਸ਼ਲਾਘਾਯੋਗ ਉਪਰਾਲਾ। ਇਹੋ ਜਿਹੇ ਜਿਹੜੇ ਪ੍ਰੋਗਰਾਮ ਆ, ਉਹ ਮੈਂ ਕਹਿੰਦਾ ਹਰ ਮਹੀਨੇ 'ਚ ਹੋਣੇ ਚਾਹੀਦੇ ਆ, ਤਾਂ ਜਿਹੜੇ ਸਾਡੇ ਨੌਜਵਾਨ ਬੱਚਿਆਂ ਦੇ ਵਿੱਚ ਨਸ਼ਿਆਂ ਦੇ ਜੋ ਖਿਲਾਫ ਜੋ ਜਾਗਰੂਕਤਾ ਉਹ ਆ ਸਕੇ ਅਤੇ ਸਾਡੇ ਬੱਚੇ ਨਸ਼ਿਆਂ ਨਾਲ ਮਰ ਰਹੇ ਆ, ਉਹਨਾਂ ਨੂੰ ਵੀ ਕੋਈ ਸੇਧ ਮਿਲ ਸਕੇ। ਇਹ ਜਿਹੜੇ ਜਿਹੜੇ ਪ੍ਰੋਗਰਾਮ ਆ ਵੀ ਮੈਂ ਸਮਝਦਾ ਕਿ ਮੈਂ ਧੰਨਵਾਦੀ ਹਾਂ ਪ੍ਰਬੰਧਕਾਂ ਸਾਰਿਆਂ ਦਾ ਤੇ ਵਧਾਈ ਦੇ ਪਾਤਰ ਵੀ ਆ ਕਿ ਜਿਹਨਾਂ ਨੇ ਏਡੀ ਵੱਡੀ ਗਿਣਤੀ 'ਚ ਅੱਜ ਨੌਜਵਾਨ ਇਕੱਠੇ ਕਰਕੇ ਇਹ ਮੈਰਾਥਨ ਦੌੜ ਦੀ ਜਾਗਰੂਕਤਾ ਜਿਹੜੀ ਦੌੜ ਆ ਉਹਦਾ ਆਯੋਜਨ ਕੀਤਾ। ਔਰ ਮੈਂ ਦੁਬਾਰਾ ਫੇਰ ਸਾਰੇ ਪ੍ਰਬੰਧਕਾਂ ਨੂੰ ਵਧਾਈ ਪੇਸ਼ ਕਰਦਾ ਅਤੇ ਪ੍ਰਭੂ ਸ਼੍ਰੀ ਰਾਮ ਵਾਹਿਗੁਰੂ ਚਰਨਾਂ 'ਚ ਅਰਦਾਸ ਕਰਦਾ ਕਿ ਸਾਡਾ ਪੰਜਾਬ ਜਿਹੜਾ ਉਹ ਨਸ਼ਾ ਮੁਕਤ ਹੋਵੇ, ਸਾਡੇ ਬੱਚੇ ਜਿਹੜੇ ਨਸ਼ਿਆਂ ਦੇ ਨਾਲ ਨਾ ਮਰਨ ਅਤੇ ਸਾਡਾ ਨਸ਼ਾ ਜਿਹੜਾ ਮੁਕਤ ਦਾ ਪ੍ਰੋਗਰਾਮ ਆ ਹਰ ਸਿਰੇ ਚੜ੍ਹੇ। ਧੰਨਵਾਦ।
ਸਰ, ਜਿਹੜੀ ਇਹ ਦੌੜ ਹੈ ਇਹ ਕਿੱਥੋਂ ਸ਼ੁਰੂ ਹੋਣੀ ਤੇ ਕਿੱਥੇ ਜਾ ਕੇ ਸਮਾਪਤ ਹੋਣੀ?
ਇਹ ਇੱਥੋਂ ਸ਼੍ਰੀ ਗੋਬਿੰਦ ਗੋਧਾਮ ਜਿਹੜਾ ਗਊਸ਼ਾਲਾ ਆ, ਉੱਥੋਂ ਸਟਾਰਟ ਹੋ ਕੇ ਔਰ ਦੁਬਾਰਾ ਫਿਰ ਇੱਥੇ ਸਮਾਪਤ ਹੋਣੀ ਆ ਕੇ। ਔਰ ਉਸ ਤੋਂ ਬਾਅਦ ਜਿਹੜਾ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਮਨੁੱਖਤਾ ਦੇ ਵਾਸਤੇ, ਖੂਨਦਾਨ ਕੈਂਪ ਵੀ ਇਹਨਾਂ ਨੇ ਆਯੋਜਿਤ ਕੀਤਾ, ਜਿਸ ਵਿੱਚ ਬਹੁਤ ਜਿਹੜੇ ਸਾਰੇ ਵੱਡੇ ਜਿਹੜੇ ਨੌਜਵਾਨ ਆ ਉਹ ਖੂਨਦਾਨ ਦੇ ਕੇ, ਆਪਣਾ ਖੂਨ ਦੇ ਕੇ ਆਪਣੇ ਦੇਸ਼ ਦੇ ਵਿੱਚ ਆਪਣੇ ਰਾਸ਼ਟਰੀ ਸੇਵਾ ਦੀ ਜਿਹੜੀ ਭਾਵਨਾ ਆ ਉਹ ਪੈਦਾ ਹੁੰਦੀ ਖੂਨਦਾਨ ਦੇਣ ਦੇ ਨਾਲ। ਔਰ ਮੈਂ ਸਮਝਦਾ ਕਿ ਸਾਡੇ ਨਰੇਸ਼ ਪੰਡਿਤ ਜੀ ਤੇ ਸਾਰੀ ਪ੍ਰਬੰਧਕ ਕਮੇਟੀ ਜਿਹੜੀ ਆ, ਵਿਸ਼ਵ ਹਿੰਦੂ ਪਰਿਸ਼ਦ ਅਤੇ ਬਜਰੰਗ ਦਲ ਜਿਹੜਾ ਹੈਗਾ, ਉਹ ਸਾਰੇ ਵਧਾਈ ਦੇ ਪਾਤਰ ਆ ਤੇ ਉਹ ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਸਰ, ਅੱਜ ਇੱਕ ਪੈਦਲ ਰੈਲੀ ਨਿਕਲ ਲਾਈ ਜਾ ਰਹੀ ਹੈ, ਇਸ ਬਾਰੇ ਕੀ ਕਹਿਣਾ ਜੀ?
ਬੜਾ ਚੰਗਾ ਉੱਦਮ ਹੈ। ਮੈਂ ਜਿੰਨੇ ਪ੍ਰਬੰਧਕ ਨੇ ਉਹਨਾਂ ਨੂੰ ਵਧਾਈ ਦਿੰਦਾ, ਕਿਉਂਕਿ ਅੱਜ ਪੰਜਾਬ ਨੂੰ ਲੋੜ ਹੈ ਕਿ ਬੱਚੇ ਜਿਹੜੇ ਸਾਡੇ ਅੱਗੋਂ ਆਉਣ ਵਾਲੀ ਪੀੜ੍ਹੀ ਹੈ, ਉਹ ਨਸ਼ਿਆਂ ਤੋਂ ਦੂਰ ਰਵੇ ਔਰ ਖੇਡਾਂ ਵਾਲੇ ਪਾਸੇ ਆਵੇ। ਔਰ ਇਹ ਜਿਹੜਾ ਮੈਰਾਥਨ ਰੇਸ ਦਾ ਸ਼ੁਰੂਆਤ ਕੀਤੀ ਹੈ, ਇਹ ਜਿੱਥੇ ਫਿਟਨੈਸ ਹੈ ਉੱਥੇ ਲੋਕਾਂ ਦੇ ਵਿੱਚ ਇੱਕ ਜਾਗਰੂਕਤਾ ਪੈਦਾ ਜਾਗਰੂਕਤਾ ਪੈਦਾ ਕਰੂਗੀ ਔਰ ਅਵੇਅਰਨੈਸ ਲਿਆਊਗੀ ਕਿ ਅਸੀਂ ਸਿਹਤ ਦਾ ਖਿਆਲ ਰੱਖਣਾ। ਸੋ ਇਸ ਚੀਜ਼ ਦੀ ਬੜੀ ਜ਼ਰੂਰਤ ਹੈ। ਮੈਂ ਇਸ ਉੱਦਮ ਦੀ ਸ਼ਲਾਘਾ ਕਰਦਾ, ਵਧਾਈ ਦਿੰਦਾ ਪ੍ਰਬੰਧਕਾਂ ਨੂੰ ਤੇ ਇਹੋ ਜਿਹੀਆਂ ਜਿਹੜੀਆਂ ਰੇਸ ਨੇ, ਰੇਸਸ ਨੇ, ਉਹ ਫਿਜ਼ੀਕਲ ਐਕਟੀਵਿਟੀਜ਼ ਇਹ ਸਾਰੇ ਪੰਜਾਬ ਦੇ ਵਿੱਚ ਜਿਹੜੀਆਂ ਸ਼ੁਰੂ ਹੋਣੀਆਂ ਚਾਹੀਦੀਆਂ। ਬਹੁਤ ਬਹੁਤ ਵਧਾਈ ਦਿੰਦਾ ਮੈਂ।
ਸਰ, ਅੱਜ ਵਿਸ਼ਵ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਇੱਕ ਵਿਸ਼ਾਲ ਪੈਦਲ ਮੈਰਾਥਨ ਦੌੜ ਕੱਢ- ਨਿਕਾਲੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਅ, ਬਹੁਤ ਹੀ ਵਧੀਆ ਉਪਰਾਲਾ। ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਵਿਸ਼ਵ ਹਿੰਦੂ ਪ੍ਰੀਸ਼ਦ ਵੱਲੋਂ ਜਿਹੜਾ ਇਹ ਪਹਿਲਾ ਅ, ਮੈਰਾਥਨ ਦੌੜ ਦਾ ਮੁਕਾਬਲਾ ਜਿਹੜਾ ਅੱਜ ਹੋਇਆ ਹੈਗਾ ਗਊਸ਼ਾਲਾ ਕਪੂਰਥਲਾ ਵਿਖੇ, ਇਹ ਇੱਕ ਇਹ ਬਹੁਤ ਹੀ ਸੋਹਣਾ ਉਪਰਾਲਾ ਹੈਗਾ ਆ। ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਹੈ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਔਰ ਕਪੂਰਥਲਾ ਨਿਵਾਸੀਆਂ ਨੂੰ ਸਿਹਤਮੰਦ ਤੰਦਰੁਸਤ ਜ਼ਿੰਦਗੀ ਜੀਣ ਦੇ ਲਈ, ਜਿਹੜਾ ਉਹਨਾਂ ਦਾ ਸਰੀਰ ਸਹੀ ਰਵੇ, ਅ, ਉਹਦੇ ਲਈ ਇੱਕ ਬੜਾ ਵਧੀਆ ਉਪਰਾਲਾ ਕੀਤਾ ਜਾ ਰਿਹਾ। ਤੋਂ ਅ, ਮੈਂ ਇਹ ਸਾਰਿਆਂ ਨੂੰ, ਜਿੰਨੇ ਵੀ ਅ, ਇੱਥੇ ਵਲੰਟੀਅਰ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ ਜਾਂ ਜਿਹੜੇ ਜਿਨ੍ਹਾਂ ਨੇ ਇੱਥੇ ਪ੍ਰੋਗਰਾਮ ਦੇ ਪ੍ਰਬੰਧਕ ਨੇ ਜਿਹੜੇ ਇੱਥੇ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦਾ ਵਧਾਈ ਦਿੰਦਾ। ਬਹੁਤ ਜ਼ਿਆਦਾ ਸਕਸੈਸ ਰਿਹਾ ਹੈਗਾ ਇਹ ਪ੍ਰੋਗਰਾਮ ਤੇ ਬਹੁਤ ਸਾਰੇ ਜਿਹੜੇ ਮੁੱਖ ਮਹਿਮਾਨ ਇੱਥੇ ਪਹੁੰਚੇ ਹੋਏ ਨੇ ਤੇ ਵਲੰਟੀਅਰ ਸਾਹਿਬਾਨ, ਮੁੱਖ ਮਹਿਮਾਨ ਸਾਹਿਬਾਨ ਅਤੇ ਜਿੰਨੇ ਵੀ ਇੱਥੇ ਅ, ਪ੍ਰਬੰਧਕ ਸਾਹਿਬਾਨ ਨੇ, ਸਾਰੇ ਵਧਾਈ ਦੇ ਪਾਤਰ ਨੇ। ਅ, ਜਿਹੜਾ ਨਸ਼ਾ ਹੈਗਾ ਆ, ਉਹਨੂੰ ਦੂਰ ਕਰਨ ਦੇ ਲਈ ਇੱਕੋ ਇੱਕ ਹੱਲ ਹੈਗਾ ਆ ਕਿ ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਅ, ਨਸ਼ਿਆਂ ਤੋਂ ਦੂਰ ਕਰਨ ਦੇ ਲਈ ਖੇਡਾਂ ਦੇ ਵਿੱਚ ਅਸੀਂ ਰੁਚੀ ਪੈਦਾ ਕਰੀਏ। ਜਦੋਂ ਇਹ ਖੇਡਾਂ ਦਾ ਜਿਹੜਾ ਨਸ਼ਾ ਹੈਗਾ ਆ, ਉਹ ਜਦੋਂ ਸਾਡੇ ਬੱਚਿਆਂ ਦੇ ਵਿੱਚ ਆ ਗਿਆ ਤੇ ਫਿਰ ਨਸ਼ਾ ਆਪੇ ਹੀ ਦੂਰ ਹੋਏਗਾ। ਬੇਸਿਕਲੀ ਜਿਹੜਾ ਚਿੱਟਾ ਜਾਂ ਕੋਈ ਹੋਰ ਡਰੱਗ ਮਾਫੀਆ ਹੈਗਾ ਆ, ਉਹ ਸਪਲਾਈ ਤਾਂ ਕਰਦਾ ਆ, ਅ, ਸਾਡੇ ਇੱਥੇ ਡਿਮਾਂਡ ਹੁੰਦੀ ਆ ਤੇ ਜੇ ਅਸੀਂ ਡਿਮਾਂਡ ਹੀ ਬੰਦ ਕਰ ਦਈਏ, ਬੱਚਾ ਜਿਹੜਾ ਸਾਡਾ ਜਿਹੜਾ ਨੌਜਵਾਨ ਹੈਗਾ ਆ, ਉਹ ਆਲਰੇਡੀ ਜਿਹੜਾ ਉਹ ਆਪਣੀ ਸਿਹਤ ਤੰਦਰੁਸਤ ਵੱਲ ਤੁਰ ਪਏਗਾ, ਅ, ਨਸ਼ਿਆਂ ਨੂੰ ਖਤਮ ਹੋ- ਅ, ਕਰੇਗਾ ਜਦੋਂ ਉਹ, ਤੇ ਡਿਮਾਂਡ ਆਪਣੇ ਆਪ ਮੁੱਕੇਗੀ, ਜਿਹਦੇ ਕਰਕੇ ਇਹ ਸਾਡਾ ਜਿਹੜਾ ਪੰਜਾਬ ਆ, ਸਾਡਾ ਜਿਹੜਾ ਕਪੂਰਥਲਾ ਆ, ਸੋਹਣਾ, ਖੁਸ਼ਹਾਲ ਤੇ ਰੰਗਲਾ ਬਣੇਗਾ ਜੀ।
ਹਾਂਜੀ ਸਰ, ਜਿੱਦਾਂ ਕਿ ਪਲੱਸ ਟੂ ਕਰਨ ਤੋਂ ਬਾਅਦ ਬੱਚੇ ਜ਼ਿਆਦਾ ਬਾਹਰ ਨੂੰ ਜ਼ਿਆਦਾ ਜਾਣ ਦਾ ਕਰੇਜ਼ ਹੈ, ਇਹਦਾ ਕੀ?
ਅ, ਦੇਖੋ, ਮੈਂ ਇੱਕੋ ਚੀਜ਼ ਕਹੂੰਗਾ ਕਿ ਅ, ਸਾਡੇ ਵੱਡਿਆਂ ਵਡੇਰਿਆਂ ਨੇ, ਸ਼ਹੀਦ ਆਜ਼ਮ ਭਗਤ ਸਿੰਘ ਜੀ ਜਾਂ ਜਿਨ੍ਹਾਂ ਨੇ ਵੀ ਇਸ ਆਜ਼ਾਦੀ ਦੀ ਲੜਾਈ ਦੇ ਲਈ ਜਿਹੜਾ ਅ, ਸ਼ਹੀਦੀਆਂ ਪ੍ਰਾਪਤ ਕੀਤੀਆਂ, ਗੋਰਿਆਂ ਨੂੰ ਇੱਥੋਂ ਭਜਾਉਣ ਦੇ ਲਈ ਜਿਹੜਾ ਹੈਗਾ ਉਹਨਾਂ ਨੇ ਇਹ ਅ, ਉਪਰਾਲਾ ਕੀਤਾ ਸੀਗਾ ਕਿ ਸਾਡਾ ਜਿਹੜਾ ਦੇਸ਼ ਆਜ਼ਾਦ ਹੋਵੇ। ਪਰ ਬੜੀ ਮਾੜੀ ਗੱਲ ਹੈਗੀ ਹੈ ਕਿ ਸਾਡੇ ਜਿਹੜੇ ਬੱਚੇ ਹੈਗੇ ਉੱਥੇ ਹੀ ਉਹਨਾਂ ਗੋਰਿਆਂ ਦੇ ਜਾ ਕੇ ਗੁਲਾਮ ਬਣ ਕੇ ਉਹਨਾਂ ਦੀਆਂ ਨੌਕਰੀਆਂ ਕਰ ਰਹੇ ਨੇ। ਤੋ ਜਿਹੜੀ ਨੌਜਵਾਨ ਪੀੜ੍ਹੀ ਹੈਗੀ, ਮੈਂ ਉਹਨਾਂ ਨੂੰ ਇੱਕੋ ਇੱਕ ਸੁਨੇਹਾ ਦੇਣਾ ਚਾਹਾਂਗਾ, ਪਰ ਨੌਜਵਾਨਾਂ ਤੋਂ ਪਹਿਲਾਂ ਮੈਂ ਉਹਨਾਂ ਦੇ ਮਾਪਿਆਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਡਾ ਪੰਜਾਬ ਬਹੁਤ ਹੀ ਖੁਸ਼ਹਾਲ ਹੈ, ਇਹਨੂੰ ਦੁਬਾਰਾ ਤੋਂ ਖੁਸ਼ਹਾਲ ਬਣਾਉਣਾ ਹੈਗਾ ਆ। ਇਹਨੂੰ ਰੰਗਲਾ ਬਣਾਉਣ ਦੇ ਲਈ ਤੁਸੀਂ ਆਪਣੇ ਬੱਚਿਆਂ ਨੂੰ ਬਾਹਰਲੇ ਦੇਸ਼ਾਂ 'ਚ ਨਾ ਭੇਜੋ। ਵੀਹ ਵੀਹ ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਲਗਾ ਕੇ ਤੁਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣੇ ਦਿਲ ਦੀਆਂ ਟੁਕੜਿਆਂ ਨੂੰ ਭੇਜਦੇ ਹੋ। ਉੱਥੇ ਜਾ ਕੇ ਉਹ ਅਲੱਗ ਮਾਂ ਪਿਓ ਤੋਂ ਵਾਂਝੇ ਰਹਿ ਜਾਂਦੇ ਨੇ, ਅਲੱਗ ਜ਼ਿੰਦਗੀ ਬਤੀਤ ਕਰਦੇ ਨੇ। ਬੱਚਾ ਉੱਥੇ ਕੀ ਕਰ ਰਿਹਾ, ਕਿਸ ਤਰ੍ਹਾਂ ਦਾ ਸੱਭਿਆਚਾਰ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਬੱਚਾ ਉੱਥੇ ਜ਼ਿਆਦਾ ਸੁਖੀ ਨਹੀਂ ਹੁੰਦਾ। ਇਸ ਕਰਕੇ ਉੱਥੇ ਜਾ ਕੇ ਜਦੋਂ ਨੌਕਰੀਆਂ ਕਰਦਾ, ਫਿਰ ਕੀ ਹੁੰਦਾ ਹੈ ਕਿ ਉਹ ਘੱਟੋ ਘੱਟ ਵੀ ਉਹਨੂੰ ਰਹਿਣ ਦੇ ਲਈ ਉੱਥੇ ਇੱਕ ਘਰ ਦੀ ਜ਼ਰੂਰਤ ਹੁੰਦੀ ਹੈ, ਜਿਹਦੀਆਂ ਪੱਚੀ ਤੀਹ ਸਾਲਾਂ ਦੀਆਂ, ਪੈਂਤੀ ਸਾਲਾਂ ਦੀਆਂ ਕਿਸ਼ਤਾਂ ਉਤਾਰਦਾ, ਸਾਰੀ ਜ਼ਿੰਦਗੀ ਉੱਥੇ ਖਤਮ ਹੋ ਜਾਂਦੀ ਹੈ। ਤੋਂ ਇੱਥੇ ਬੜੇ ਸੋਹਣੇ ਘਰ ਨੇ, ਬੜੇ ਸੋਹਣਾ ਖੁਸ਼ਹਾਲ ਪੰਜਾਬ ਹੈਗਾ। ਵੱਧ ਤੋਂ ਵੱਧ ਬੱਚਿਆਂ ਨੂੰ ਇੱਥੇ ਰੱਖੋ, ਇੱਥੇ ਨੌਕਰੀਆਂ ਮਿਲਣਗੀਆਂ, ਇੱਥੇ ਸਿਸਟਮ ਠੀਕ ਹੋਏਗਾ ਜੀ। ਔਰ ਪੰਜਾਬ ਸਰਕਾਰ ਪੂਰਨ ਤੌਰ ਤੇ ਜਿਹੜਾ ਹੈਗਾ ਆ ਇਹ ਇਹਨੂੰ ਪੰਜਾਬ ਨੂੰ ਰੰਗਲਾ ਬਣਾਉਣ ਲਈ, ਖੁਸ਼ਹਾਲ ਬਣਾਉਣ ਲਈ ਹਰੇਕ ਪੰਜਾਬ ਨਿਵਾਸੀ ਦਾ ਜਿਹੜਾ ਸਾਥ ਦੇ ਰਹੀ ਹੈਗੀ।
ਠੀਕ, ਸ਼ੁਕਰੀਆ।